ਨਮਸਕਾਰ, ਸਤਿ ਸ਼੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਹਫਤਾ ਭਰ ਸ਼ਿਵ ਪੁਰਾਣ ਕਥਾ ਦਾ ਆਯੋਜਨ, ਸ਼ੁਰੂਆਤ 101 ਸੁਹਾਗਣਾਂ ਵੱਲੋਂ ਕੱਢੀ ਕਲਸ਼ ਯਾਤਰਾ। ਸਮਾਣਾ ਵਿਖੇ ਲਗਾਤਾਰ 1 ਅਗਸਤ ਤੋਂ 7 ਅਗਸਤ ਤੱਕ ਰੋਜ਼ਾਨਾ ਸ਼ਿਵ ਮਹਾਪੁਰਾਣ ਦੀ ਕਥਾ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਆਚਾਰੀਆ ਸਤਾਨੰਦ ਜੀ ਮਹਾਰਾਜ ਵੱਲੋਂ ਸਵੇਰੇ 7 ਵਜੇ ਤੋਂ 9 ਵਜੇ ਤੱਕ, ਦੁਪਹਿਰੇ 3 ਵਜੇ ਤੋਂ 6 ਵਜੇ ਤੱਕ ਕਥਾ ਦਾ ਆਯੋਜਨ ਕੀਤਾ ਜਾਵੇਗਾ। ਵਿਸ਼ੇਸ਼ ਤੌਰ ਤੇ ਖਾਟੂ ਸ਼ਾਮ ਮਹਿਲਾ ਕੀਰਤਨ, ਅਗਰਵਾਲ ਗਊਸ਼ਾਲਾ ਮਹਿਲਾ ਕੀਰਤਨ, ਸਤੀ ਮਾਤਾ ਮਹਿਲਾ ਕੀਰਤਨ ਮੰਡਲੀਆਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਅੱਜ ਸਵੇਰੇ 9 ਵਜੇ 101 ਸੁਹਾਗਣਾਂ ਵੱਲੋਂ ਕਲਸ਼ ਯਾਤਰਾ ਕੱਢੀ ਗਈ, ਜੋ ਬਾਜ਼ਾਰਾਂ ਵਿੱਚ ਹੁੰਦੀ ਭਾਖੜਾ ਨਹਿਰ ਤੱਕ ਜਲ ਲੈ ਕੇ ਅਗਰਵਾਲ ਧਰਮਸ਼ਾਲਾ ਵਿਖੇ ਪੂਰੇ ਸਨਮਾਨ ਨਾਲ ਇਹਨਾਂ ਸੁਹਾਗਣਾਂ ਦਾ ਸਵਾਗਤ ਕੀਤਾ ਗਿਆ। ਕਲਸ਼ ਯਾਤਰਾ ਵਿੱਚ ਬੈਂਡ ਬਾਜੇ ਅਤੇ ਸ਼ਿਵ ਜੀ ਦੀ ਮੂਰਤੀ ਨੂੰ ਬਾਜ਼ਾਰਾਂ ਵਿੱਚ ਫੁੱਲਾਂ ਦੀ ਵਰਖਾ ਕੀਤੀ ਗਈ। ਇਸ ਮੌਕੇ ਮੋਨਿਕਾ, ਨਿਸ਼ਾ ਬਾਂਸਲ, ਦਰਸ਼ਨ ਮਿੱਤਲ, ਵਿਨੋਦ ਸਿੰਗਲਾ ਨੇ ਦੱਸਿਆ ਕਿ ਸਾਵਣ ਦੇ ਮਹੀਨੇ ਵਿੱਚ ਸ਼ਿਵ ਪੁਰਾਣ ਦੀ ਕਥਾ ਕਰਨਾ ਬੜਾ ਸ਼ੁਭ ਮੰਨਿਆ ਜਾਂਦਾ ਹੈ। ਹਰ ਸਾਲ ਸਾਵਣ ਦੇ ਮਹੀਨੇ ਵਿੱਚ ਸ਼ਿਵ ਪੁਰਾਣ ਕਥਾ ਕਰਵਾਈ ਜਾਂਦੀ ਹੈ।
ਅਗਰਵਾਲ ਧਰਮਸ਼ਾਲਾ ਦੇ ਵਿੱਚ ਅੱਜ ਗਊ ਸਮਿਤੀ ਵੱਲੋਂ ਮਹਾਸ਼ਿਵ ਪੁਰਾਣ ਦੀ ਕਥਾ ਬੜੇ ਹੀ ਪਵਿੱਤਰ ਮਾਸ ਦੇ ਵਿੱਚ, ਸਾਵਣ ਮਾਸ ਚੱਲ ਰਿਹਾ ਹੈ, ਉਹਦੇ ਵਿੱਚ ਕਰਵਾਈ ਜਾ ਰਹੀ ਹੈ। ਇਹ ਸਾਡੇ ਸਮਿਤੀ ਦਾ ਬਹੁਤ ਵੱਡਾ ਉਪਰਾਲਾ ਹੈਗਾ। ਇਹਦੇ ਨਾਲ ਸਾਡੇ ਸਨਾਤਨ ਧਰਮ ਦੇ ਨਾਲ ਲੋਕ ਜੁੜਦੇ ਨੇ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਸਭ ਨੂੰ ਅਪੀਲ ਵੀ ਕਰਦਾ, ਇਸ ਕਥਾ ਦੇ ਵਿੱਚ ਹਰ ਰੋਜ਼ ਪਹੁੰਚੋ ਔਰ ਇਸ ਦਾ ਲਾਭ ਉਠਾਓ ਜੀ। ਧੰਨਵਾਦ। ਜੈ ਸ਼੍ਰੀ ਰਾਮ। ਬੰਮ ਬੰਮ।
ਸਭ ਤੋਂ ਪਹਿਲਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਇਹ ਜਿਹੜਾ ਮਹੀਨਾ ਹੈ, ਸਾਵਣ ਮਾਹ ਦਾ ਮਹੀਨਾ ਹੈ, ਸ਼ਿਵ ਭੋਲੇ ਦਾ ਮਹੀਨਾ ਹੈ। ਇਸ ਕਰਕੇ ਇਹ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਸ਼ਿਵ ਪੁਰਾਣ ਦੀ ਕਥਾ ਹੈ ਜੋ ਅਗਰਵਾਲ ਧਰਮਸ਼ਾਲਾ ਦੇ ਵਿੱਚ ਕਰਾਈ ਜਾ ਰਹੀ ਹੈ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹ ਬਹੁਤ ਭਾਰੀ ਸੰਖਿਆ ਦੇ ਵਿੱਚ ਉਰੇ ਪਹੁੰਚੇ ਨੇ। ਹੁਣ ਕਲਸ਼ ਯਾਤਰਾ ਹੋਏਗੀ। ਕਲਸ਼ ਯਾਤਰਾ ਤੋਂ ਬਾਅਦ, ਉਸ ਤੋਂ ਬਾਅਦ ਲੰਗਰ ਦੀ ਵਿਵਸਥਾ ਵੀ ਕੀਤੀ ਹੋਈ ਹੈ। ਉਸ ਤੋਂ ਬਾਅਦ 3 ਵਜੇ ਤੋਂ ਲੈ ਕੇ 6 ਵਜੇ ਤੱਕ ਸਵਾਮੀ ਆਚਾਰਿਆ ਸਤਾਨੰਦ ਜੀ ਮਹਾਰਾਜ, ਜੋ ਬਰਿੰਦਾਵਨ ਧਾਮ ਤੋਂ ਪਹੁੰਚੇ ਨੇ, ਉਹ ਆਪਣੀ ਮੁਖਾਰਬਿੰਦ ਤੋਂ ਰਾਹੀਂ ਤੇ ਜਿਹੜੇ ਸਾਡੇ ਸਮਾਣਾ ਨਗਰੀ ਨੂੰ, ਭਗਤਾਂ ਨੂੰ ਨਿਹਾਲ ਕਰਨਗੇ ਔਰ ਸ਼ਿਵ ਪੁਰਾਣ ਦੀ ਕਥਾ ਸੁਣਾਉਣਗੇ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇੱਕ ਵਾਰੀ ਫੇਰ ਅਪੀਲ ਕਰਦਾ ਵੀ ਉਹ 3 ਵਜੇ ਤੋਂ ਲੈ ਕੇ 6 ਵਜੇ ਤੱਕ ਅਗਰਵਾਲ ਧਰਮਸ਼ਾਲਾ 'ਚ ਪਹੁੰਚੋ ਔਰ ਇਸ ਕਥਾ ਦਾ ਲਾਭ ਉਠਾਓ ਔਰ ਆਪਣਾ ਜੀਵਨ ਸਫਲ ਬਣਾਓ। ਜੈ ਸ਼੍ਰੀ ਰਾਮ।
ਪਹਿਲੇ ਮੈਂਬਰ ਆ ਜਾਓ ਪਹਿਲਾਂ। ਮੋਨਿਕਾ।
ਮੋਨਿਕਾ ਜੀ, ਅੱਜ ਕਲਸ਼ ਯਾਤਰਾ ਕੱਢੀ ਜਾ ਰਹੀ ਹੈ।
ਹਾਂਜੀ, ਹਾਂਜੀ। ਇਹਦੇ ਵਿੱਚ ਇਹ ਅੱਜ ਸਾਵਣ ਦੀ ਜੀ ਆਪਣਾ ਮਹਾਕਲਸ਼ ਯਾਤਰਾ ਨਿਕਲ ਰਹੀ ਹੈ ਅਗਰਵਾਲ ਧਰਮਸ਼ਾਲਾ ਦੇ ਵਿੱਚ। ਰੁਦਰ ਅਭਿਸ਼ੇਕ ਵੀ ਹੋਣਾ ਹੈ ਉਰੇ ਤੇ ਆਪਣਾ 1 ਤਰੀਕ ਤੋਂ ਲੈ ਕੇ 7 ਤਰੀਕ ਤੱਕ ਇਹ ਕਥਾ ਚੱਲਣੀ ਹੈ ਜੀ। ਤੇ ਕਲਸ਼ ਯਾਤਰਾ ਦੇ ਵਿੱਚ ਚਲੋ ਸਾਰੇ ਜਣੇ ਵੱਧ ਤੋਂ ਵੱਧ ਪਹੁੰਚਣ।
ਜੀ।
ਨਿਸ਼ਾ।
ਹਾਂਜੀ, ਮੀਸ਼ਾ ਬੰਸਲ।
ਨਿਸ਼ਾ ਬੰਸਲ ਜੀ, ਅੱਜ ਕਲਸ਼ ਯਾਤਰਾ ਕਰਦੇ ਹੋ?
ਹਾਂਜੀ ਹਾਂ, ਅਸੀਂ ਇਹ ਮਤਲਬ ਕਿ ਅੱਜ ਕਲਸ਼ ਯਾਤਰਾ ਆਪਣੀ ਅਗਰਵਾਲ ਧਰਮਸ਼ਾਲਾ ਤੋਂ ਲੈ ਕੇ ਭਾਖੜਾ ਤੱਕ ਜਾਏਗੀ ਤੇ ਇੱਥੇ ਆਪਣਾ 6 ਤਰੀਕ, 7 ਤਰੀਕ ਤੱਕ ਕਥਾ ਹੋਏਗੀ, ਫਿਰ ਰੁਦਰ ਅਭਿਸ਼ੇਕ ਹੋਏਗਾ। ਮਤਲਬ ਕਿ ਜੋ ਵੀ ਮਤਲਬ ਕਿ ਬਹੁਤ ਵਧੀਆ ਇੱਥੇ ਆਨੰਦ ਆਏਗਾ। ਜੋ ਵੀ ਰੁਦਰ ਅਭਿਸ਼ੇਕ ਕਰਾਉਣਾ ਚਾਹੁੰਦਾ ਉਹ ਵੀ ਇੱਥੇ ਆ ਸਕਦਾ ਹੈ ਜੀ। ਸਾਰੇ ਇੱਥੇ ਵੱਧ ਤੋਂ ਵੱਧ ਹਿੱਸਾ ਲਓ, ਵੱਧ ਤੋਂ ਵੱਧ ਆ ਕੇ ਇੱਥੇ ਪਹੁੰਚੋ ਜੀ। ਧੰਨਵਾਦ ਜੀ। ਰਿਹਾ ਸ਼ਿਵ ਭੋਲੇ ਦਾ ਆਸ਼ੀਰਵਾਦ ਸਾਰਿਆਂ ਨੂੰ ਮਿਲੇ ਤੇ ਸਾਰੇ ਇੱਥੇ ਵੱਧ ਤੋਂ ਵੱਧ ਪਹੁੰਚ ਕੇ ਸ਼ਿਵ ਭੋਲੇ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ।
Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।